ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਕਿਵੇਂ ਹੋ ਗਏ ਸਾਰੇ? ਠੀਕ ਹੋ? ਤੇ ਆਸ ਕਰਦੇ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਤੇ ਆ ਜਿਹੜਾ ਇੱਕ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ ਵੀ ਜਿਹੜਾ ਆਹ ਜਿਵੇਂ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ ਜਾਂ ਝੜੀ ਜਿਵੇਂ ਆਪਾਂ ਕਹਿ ਲਈਏ ਲੱਗੀ ਆ, ਇਹ ਤੁਸੀਂ ਕਿੰਨੇ ਸਾਲਾਂ ਦੇ ਬਾਅਦ ਝੜੀ ਦੇਖੀ ਆ? ਇਹ ਇਸ ਦੀ ਜਾਣਕਾਰੀ ਜ਼ਰੂਰ ਦਿਓ, ਕਿਉਂਕਿ ਮੈਂ ਤਾਂ ਬਹੁਤ ਸਾਲਾਂ ਬਾਅਦ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿੰਨੇ ਸਾਲ ਹੋ ਗਏ, ਵੀ ਕਾਫੀ ਸੈਮ ਟਾਈਮ ਹੋ ਗਿਆ, ਵੀ ਮੈਨੂੰ ਲੱਗਦਾ ਪੰਜ, ਦਸ, ਸੱਤ ਸਾਲ, ਅੱਠ ਸਾਲ ਹੋ ਗਏ ਹੋਣਗੇ। ਸ਼ੋਰ ਤੁਸੀਂ ਕਰਦੇ ਹੋ ਵੀ ਕਿੰਨੇ ਸਾਲ ਹੋ ਗਏ ਵੀ ਇਦਾਂ ਦੀ ਝੜੀ ਲੱਗੀ ਨੂੰ। ਤੇ ਇਹ ਸਾਰਾ ਪਾਣੀ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਬਰ- ਰੁੱਖ ਲੱਗਦੇ ਨੇ ਤੇ ਰੁੱਖਾਂ ਦੇ ਨਾਲ ਤੁਸੀਂ ਇਸ ਵਾਰ ਪਿਛਲੇ ਲਗਾਤਾਰ ਚਾਰ ਪੰਜ ਸਾਲਾਂ ਤੋਂ ਬਹੁਤ ਸਾਰੇ ਦਰਖਤ ਲਾਏ ਆ, ਤੇ ਇਹ ਝੜੀ ਦਾ ਕਾਰਨ ਵੀ ਇਹੀ ਆ ਮੈਨੂੰ ਲੱਗਦਾ ਬਣ ਰਿਹਾ ਵਾ। ਤੇ ਦਰਖਤ ਬਰਸਾਤਾਂ ਨੂੰ ਬੁਲਾਉਂਦੇ ਆ ਤੇ ਬਰਸਾਤਾਂ ਆਪਣੀਆਂ ਜਿਹੜਾ ਜੜ੍ਹਾਂ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ ਵੀ ਸਾਰੇ ਏਰੀਏ ਤੋਂ ਰਾਤ ਦੀ, ਕੱਲ੍ਹ ਦੀ, ਕੱਲ੍ਹ ਦੁਪਹਿਰ ਦੀ ਬਾਰਿਸ਼ ਹੋ ਰਹੀ ਆ, ਰਾਤ ਵੀ ਨਹੀਂ ਰੁਕੀ ਤੇ ਇੱਕ ਬੂੰਦ ਵੀ ਤੁਸੀਂ ਦੇਖ ਲਓ ਵੀ ਪਾਣੀ ਕਿਤੇ ਖੜਾ ਨਹੀਂ ਹੈਗਾ, ਹਨਾ। ਪਾਣੀ ਨਾਲ ਦੀ ਨਾਲ ਹੀ ਜ਼ਮੀਨ ਜਿਹੜੀ ਆ ਉਹ ਪੀ ਰਹੀ ਆ, ਕਿਉਂਕਿ ਇਹ ਸਿੰਮਣ ਵਾਲਾ ਬਰਸਾਤ ਹੋ ਰਹੀ ਆ, ਡੰਪ ਜਿਹੜੀ ਆ ਡਰੇਨਿੰਗ ਵਾਲੀ ਬਰਸਾਤ ਨਹੀਂ ਹੋ ਰਹੀ, ਇੱਕਦਮ ਛਰਾਟੇ ਵਾਲੀ ਬਰਸਾਤ ਨਹੀਂ ਹੈਗੀ ਵੀ ਡਰੇਨ ਹੋ ਜੇ ਪਾਣੀ। ਪਾਣੀ ਇਹ ਰਿਸ ਰਿਹਾ ਵਾ। ਆਹ ਸਾਡਾ ਪਨਾਲਾ ਵਾ ਤੇ ਆਹ ਦੇਖ ਲਓ ਵੀ ਐਡਾ ਵੱਡਾ ਵਿਹੜਾ ਵਾ ਨਰਸਰੀ ਦਾ ਆਪਣੀ ਦਾ, ਤੇ ਆਹ ਪਨਾਲਾ ਵਾ ਜਿਹੜਾ ਪਾਣੀ ਸਾਰਾ ਬਾਹਰ ਨਿਕਲਦਾ ਵਾ ਤੇ ਹੋਰ ਕਿਸੇ ਪਾਸਿਓਂ ਪਾਣੀ ਬਾਹਰ ਨਿਕਲਣ ਨੂੰ ਥਾਂ ਨਹੀਂ। ਤੁਸੀਂ ਦੇਖ ਲਓ ਵੀ ਇੱਥੇ ਪਾਣੀ ਪੂਰਾ ਵੀ ਨਹੀਂ ਨਿਕਲ ਨਿਕਲ ਰਿਹਾ ਪਾਣੀ। ਕਾਰਨ ਸਿਰਫ ਇਹ ਆ ਵੀ ਪਾਣੀ ਸਿਮ ਰਿਹਾ ਵਾ। ਤੇ ਦੂਜਾ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਕਿੱਥੇ ਕਿੱਥੇ ਕਿੰਨੀ ਕਿੰਨੀ ਬਰਸਾਤ ਹੋ ਰਹੀ ਆ ਤੇ ਇਦਾਂ ਦੀ ਝੜੀ ਤੁਸੀਂ ਕਿੰਨੇ ਸਾਲਾਂ ਦੇ ਵਿੱਚ ਦੇਖੀ ਆ? ਬੇਸ਼ੱਕ ਜਿਹੜਾ ਬਿਆਸ ਨਦੀ ਦੇ ਵਿੱਚ ਹੜ੍ਹ ਆ ਆਏ ਹੋਏ ਆ ਤੇ ਦਰਿਆ ਦੇ ਵਿੱਚ, ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ, ਹੁਣ ਮੈਂ ਗਲਤ ਆ ਕਿ ਸਹੀ ਆ, ਵੀ ਜੇ ਸਰਕਾਰ ਕਰਨਾ ਚਾਹਵੇ ਵੀ ਫਰਜ਼ ਕਰ ਲਓ ਪਾਣੀ ਪਹਾੜਾਂ ਦੇ ਉੱਤੇ ਬਰਸਾਤ ਹੋ ਰਹੀ ਆ, ਤੁਸੀਂ ਉਹ ਉਸ ਹਿਸਾਬ ਨਾਲ ਦੋ ਫੱਟੇ ਖੋਲ੍ਹ ਕੇ ਰੱਖੋ ਵੀ ਜਿਹੜਾ ਪਾਣੀ ਜਿਹੜਾ ਪਾਣੀ ਦਾ ਪੱਧਰ ਉੱਚਾ ਨਾ ਹੋਵੇ, ਪਾਣੀ ਨਾਲ ਦੀ ਨਾਲ ਨਿਕਲੀ ਜਾਵੇ। ਤੁਸੀਂ ਆਪਣੀ ਜਿਹੜੀ ਨਿਸ਼ਾਨਦੇਹੀ ਕਰ ਕੀਤੀਆਂ ਹੋਈਆਂ, ਤੁਹਾਡੇ ਕੋਲੇ ਸਾਰਾ ਸਿਸਟਮ ਆ, ਤੁਸੀਂ ਇੱਕਦਮ ਪੰਜ ਸੱਤ ਜਦੋਂ ਫੱਟੇ ਖੋਲ੍ਹ ਦਿੰਦੇ ਹੋ ਤਾਂ ਪਾਣੀ ਜਿਹੜਾ ਦਰਿਆ ਦੇ ਵਿੱਚ ਲੋਕਾਂ ਨੂੰ ਰੋੜਨ ਦੇ ਲਈ ਖੋਲ੍ਹਦੇ ਹੋ। ਜੇ ਤੁਸੀਂ ਬਚਾਉਣਾ ਚਾਹੋ ਤਾਂ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਪਾਣੀ ਤੁਸੀਂ ਛੱਡ ਕੇ ਆਪਣਾ ਜਿਹੜਾ ਮਤਲਬ ਪੱਧਰ ਉਧਰ ਡੈਮ ਦੇ ਉੱਪਰ ਵੀ ਪੱਧਰ ਉੱਚਾ ਨਾ ਹੋਣ ਦਿੱਤਾ ਜਾਵੇ ਤੇ ਪਾਣੀ ਦੀ ਮਾਤਰਾ ਵੀ ਨਾ ਘਟੇ, ਨਾਲ ਦੀ ਨਾਲ ਤੁਸੀਂ ਕਰ ਸਕਦੇ ਹੋ ਯਾਰ, ਸਾਰਾ ਹੱਲ ਤੁਹਾਡੇ ਕੋਲੇ ਹੈਗੇ ਆ। ਪਰ ਤੁਸੀਂ ਪਤਾ ਨਹੀਂ ਠੇਕਾ ਹੀ ਲਿਆ ਹੋਇਆ ਵਾ ਸਰਕਾਰ ਨੇ ਤਾਂ ਵੀ ਲੋਕਾਂ ਨੂੰ ਡੋਬਣਾ ਵਾ। ਪਤਾ ਨਹੀਂ ਮੈਂ ਗਲਤ ਆ ਕਿ ਸਹੀ ਆ, ਤੇ ਇਸ ਚੀਜ਼ ਨੂੰ ਵੀ ਮੇਰੀ ਨੂੰ ਦਰੁਸਤ ਜ਼ਰੂਰ ਕਰ ਦਿਓ ਜੇ ਮੈਂ ਗਲਤ ਹੋਇਆ, ਤੇ ਸਹੀ ਹੋਇਆ ਤਾਂ ਸਹੀ ਕਹਿ ਦਿਓ, ਤੇ ਬਰਸਾਤ ਜ਼ਰੂਰ ਦੱਸਿਓ ਵੀ ਇਹ ਝੜੀ ਕਿੰਨੇ ਸਾਲਾਂ ਬਾਅਦ ਤੁਸੀਂ ਦੇਖ ਰਹੇ ਹੋ।